ਲੁਧਿਆਣਾ ਦੇ ਬਸਤੀ ਜੋਧੇਵਾਲ ਦੇ ਅਧੀਨ ਪੈਂਦੇ BS state ਇਲਾਕੇ ਦੇ ਵਿੱਚ 17 ਸਾਲ ਦੇ ਅਰਪਣ ਨਾਂ ਦੇ ਲੜਕੇ ਨੇ ਖੁਦਕੁਸ਼ੀ ਕਰ ਲਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਹਨ ਕਿ ਲੜਕੇ ਦੇ ਕਿਸੇ ਲੜਕੀ ਦੇ ਨਾਲ ਸਬੰਧ ਸਨ ਅਤੇ ਉਸ ਲੜਕੀ ਨਾਲ ਉਸ ਦੀ ਗੱਲ ਹੋ ਰਹੀ ਸੀ, ਜਦੋਂ ਉਸ ਨੇ ਕਮਰੇ ਦੇ ਵਿੱਚ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਉਹਨਾਂ ਕਿਹਾ ਕਿ ਇਸ ਦੀ ਬਕਾਇਦਾ ਚੈਟ ਵੀ ਸਾਡੇ ਕੋਲ ਹੈ, ਜਿਸ ਦੇ ਵਿੱਚ ਲੜਕੀ ਉਸ ਲੜਕੇ ਨੂੰ ਜੰਪ ਕਰਨ ਲਈ ਕਹਿ ਰਹੀ ਹੈ, ਭਾਵ ਕਿ ਉਸਨੇ ਉਸ ਨੂੰ ਖੁਦਕੁਸ਼ੀ ਕਰਨ ਲਈ ਉਕਸਾਇਆ ਹੈ, ਜਿਸ ਨੂੰ ਲੈ ਕੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਸ ਦਾ ਮੋਬਾਈਲ ਕਬਜ਼ੇ ਦੇ ਵਿੱਚ ਲੈ ਲਿਆ ਹੈ ਅਤੇ ਚੈਟ ਦੇ ਆਧਾਰ ਤੇ ਸਾਰਾ ਡਾਟਾ ਪੁਲਿਸ ਵੱਲੋਂ ਖੰਗਾਲਿਆ ਜਾ ਰਿਹਾ ਹੈ।
ਹਾਂਜੀ, ਸਾਡਾ ਲੜਕਾ 17 ਕੁ ਸਾਲ ਉਹਦੀ ਲਗਭਗ ਉਹਦੀ ਉਮਰ ਸੀਗੀ ਜੀ, ਤੇ ਉਹਦੀ ਇੱਕ ਲੜਕੀ ਨਾਲ ਗੱਲਬਾਤ ਸੀਗੀ ਤੇ ਕੱਲ੍ਹ ਉਹਨੂੰ ਮਿਲ ਕੇ ਆਇਆ ਤੇ ਉਸ ਤੋਂ ਬਾਅਦ ਆ ਕੇ ਉਹਨੇ ਘਰੇ ਆ ਕੇ ਉੱਪਰ ਆਪਣੇ ਰੂਮ ਚਲਿਆ ਗਿਆ ਤੇ ਅੰਦਰ ਫਾਹਾ ਲਾ ਲਿਆ। ਉਹਦੀ ਦਾਦੀ ਘਰੇ ਇਕੱਲੀ ਸੀਗੀ, ਉਹਨੇ ਦਰਵਾਜ਼ਾ ਦੂਜਾ ਖੜਕਾਇਆ ਤੇ ਬਾਕੀ ਫੋਨ ਕੀਤੇ ਵੀ ਦਬਾ ਦਬ ਆਓ ਵੀ ਪਤਾ ਨਹੀਂ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਜਦੋਂ ਦਰਵਾਜ਼ਾ ਭੰਨ ਕੇ ਦੇਖਿਆ ਤਾਂ ਉਹ ਲਟਕ ਰਿਹਾ ਸੀਗਾ ਪੱਖੇ ਨਾਲ ਤੇ ਉਹਦਾ ਮੋਬਾਇਲ ਕੋਲੇ ਥੱਲੇ ਗਿਰਿਆ ਪਿਆ ਸੀਗਾ। ਮੋਬਾਇਲ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਉਹਦੀ ਲੜਕੀ ਨਾਲ ਚੈਟਿੰਗ ਹੋਈ ਹੋਈ ਸੀਗੀ ਤੇ ਲੜਕੀ ਨੇ ਕਿਹਾ ਵੀ ਤੂੰ ਜੰਪ ਕਰ। ਉਹਦੀ ਵਨ ਟਾਈਮ ਵਾਲੀ ਜਿਹੜੀ ਪਿਕ ਵੀ ਆਈ ਹੋਈ ਸੀਗੀ ਉਹਦੇ ਵਿੱਚ ਤੇ ਉਹ ਖਤਮ ਹੋ ਚੁੱਕਿਆ ਸੀ। ਫਿਰ ਪੁਲਿਸ ਆ ਕੇ ਉਹਨੂੰ ਸਿਵਲ ਹਸਪਤਾਲ ਲੈ ਗਈ ਤੇ ਅਸੀਂ ਅੱਜ ਸਵੇਰ ਦੇ ਪੁਲਿਸ ਕੋਲੇ ਬਸਤੀ ਦੇ ਵਿੱਚ ਥਾਣੇ ਦੇ ਵਿੱਚ ਖੜ੍ਹੇ ਹਾਂ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਟਾਲ ਮਟੋਲ ਕਰੀ ਜਾਂਦੇ ਆ। ਸਾਡੇ ਤੇ ਦਬਾਅ ਪਾ ਰਹੇ ਸੀਗੇ ਵੀ 174 ਦੀ ਕਾਰਵਾਈ ਦੀ, ਕਹਿੰਦੇ ਅਸੀਂ DDR ਕੱਟਤੀ ਵੀ ਉਹਦੇ ਮੁਤਾਬਕ ਤੁਸੀਂ ਉਹਨੂੰ ਲਿਆ ਕੇ ਸੰਸਕਾਰ ਕਰ ਦਿਓ।
ਤੇ ਕੀ ਮੰਗ ਕਰਦੇ ਹੋ? ਕੀ ਕਾਰਨ ਹੈ? ਤੁਹਾਨੂੰ ਲੱਗਦਾ ਹੈ ਕਿ ਕਿਸੇ ਨੇ ਉਹਨੂੰ ਕੰਪੈਲ ਕੀਤਾ ਹੈ?
ਹਾਂਜੀ, ਉਹ ਲੜਕੀ ਨੇ ਕੰਪੈਲ ਕੀਤਾ ਜੀ। ਸਾਰੀ ਚੈਟਿੰਗ ਪੁਲਿਸ ਨੂੰ ਦਿੱਤੀ ਆ। ਬਾਅਦ 'ਚ ਲੜਕੀ ਨੇ 2 ਘੰਟੇ ਬਾਅਦ ਚੈਟਿੰਗ ਜਿਹੜੀ ਆ ਡਿਲੀਟ ਮਾਰਤੀ। ਜਿਹੜੀ ਮੁੰਡੇ ਨੂੰ ਭੇਜੇ ਸੀ ਉਹਨੇ ਕੋਈ ਮੈਸੇਜ ਵਗੈਰਾ ਉਹਨੂੰ ਡਿਲੀਟ ਮਾਰਤਾ, ਪਰ ਅਸੀਂ ਉਹਦਾ ਪਹਿਲਾਂ ਸਕਰੀਨਸ਼ਾਟ ਵਗੈਰਾ ਲੈ ਚੁੱਕੇ ਸੀਗੇ। ਅਸੀਂ ਉਹ ਪੁਲਿਸ ਨੂੰ ਦਿਖਾਇਆ, ਪਰ ਪੁਲਿਸ ਮੰਨਦੀ ਨਹੀਂ। ਕਹਿੰਦੇ ਜਦੋਂ ਉਹਨੂੰ FSL ਦੇ ਵਿੱਚ ਉਹਦੀ ਰਿਪੋਰਟ ਆਊਗੀ ਮੋਬਾਈਲ ਦੀ ਵੀ ਫੇਰ ਅਸੀਂ ਪਰਚਾ ਦਰਜ ਕਰਾਂਗੇ 15-20 ਦਿਨਾਂ ਤੱਕ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਲੜਕੇ ਦੇ ਮੋਬਾਈਲ ਦੇ ਵਿੱਚ ਜੀ, ਤੇ ਸਾਡੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ 17 ਸਾਲ ਦਾ ਬੱਚਾ। ਸਾਨੂੰ ਥੋੜਾ ਮੋਟਾ ਪਤਾ ਸੀਗਾ ਜੀ।
ਇੰਨਾ ਨਹੀਂ ਪਤਾ ਸੀ।
ਹਾਂ, ਥੋੜਾ ਪਤਾ ਸੀਗਾ ਵੀ ਇਹਨਾਂ ਦੀ ਗੱਲਬਾਤ ਹੈਗੀ, ਪਰ ਉਹ ਇਹਨੇ ਕਦੇ ਵੀ ਕੋਈ ਇਹੋ ਜਿਹੀ ਨੌਬਤ ਨਹੀਂ ਆਈ ਸੀ, ਨਾ ਉਹਨਾਂ ਨੇ ਕੋਈ ਵਿਆਹ ਦੀ ਡਿਮਾਂਡ ਕੀਤੀ ਜਾਂ ਵੀ ਕੋਈ ਹੋਰ ਇਸ ਤਰ੍ਹਾਂ ਦੀ ਨੌਬਤ ਨਹੀਂ ਸੀ।
ਰੋਕਣ ਦੀ ਕੋਸ਼ਿਸ਼
ਲੜਕੇ ਨੂੰ ਸਮਝਾਇਆ ਵੀ ਕਾਕਾ ਬੱਚੇ ਇਹਨਾਂ ਕੰਮਾਂ 'ਚ ਨਹੀਂ ਪਈਦਾ, ਇਹਦੇ ਰਿਜ਼ਲਟ ਮਾੜੇ ਆ, ਤੇ ਪਤਾ ਹੀ ਦੇਰ ਬਾਅਦ ਲੱਗਿਆ, ਪਰ ਕੋਈ ਲੜਾਈ ਝਗੜੇ ਵਾਲੀ ਜਾਂ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਸੀ ਉਹਦੀ ਇਸ ਮਾਮਲੇ ਦੇ ਵਿੱਚ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ, ਸਾਨੂੰ ਇਨਸਾਫ ਚਾਹੀਦਾ ਬਸ। ਸਾਡਾ ਬੱਚਾ ਗਿਆ, ਪਰ ਸਾਡਾ ਘਰ ਬਰਬਾਦ ਹੋ ਗਿਆ, ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਪੁਲਿਸ ਡਿਪਾਰਟਮੈਂਟ ਤੋਂ ਵੀ, ਸੀਪੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜੋਧੇਵਾਲ ਪੁਲਿਸ ਜਿਹੜੀ ਆ ਉਹ ਸਾਨੂੰ ਇਨਸਾਫ ਨਹੀਂ ਦੇ ਰਹੀ।
ਬੇਟੇ ਦੀ ਡੈਥ ਹੋ ਗਈ ਮੇਰੇ ਦੀ। ਉਹ ਕੁੜੀ ਨੇ ਜੋ ਵੀ ਕੀਤਾ ਪਤਾ ਹੀ ਹੈ ਸਭ ਨੂੰ ਪਤਾ।
ਕੀ ਮੰਗ ਕਰਦੇ?
ਕਿੰਨੇ ਸਾਲ ਦਾ ਬੇਟਾ ਸੀ ਇਹ ਤੁਹਾਡਾ?
17 ਸਾਲ ਦਾ।
ਤੇ ਕਿੰਨੇ ਬੱਚੇ ਆ ਜੀ?
ਮੇਰੇ ਬੱਚੇ ਦੋ ਸੀ, ਇੱਕ ਹੈਗਾ 10 ਸਾਲ ਦਾ, ਇੱਕ 17 ਸਾਲ ਦਾ ਸੀ।
ਇਹ ਵੱਡਾ ਸੀ ਤੇ ਤੁਹਾਨੂੰ ਪਤਾ ਲੱਗਿਆ ਸੀ ਇਹ ਬੇਟੇ ਨੇ ਉਹਨਾਂ ਨਾਲ ਕੋਈ ਆਪਸ ਵਿੱਚ ਗੱਲਬਾਤ ਕੀਤੀ ਉਹਨਾਂ ਦੀ?
ਇੰਨਾ ਕੁਛ ਨਹੀਂ ਸੀ, ਬਸ ਪਤਾ ਸੀ ਠੀਕ ਹੋਣਾ, ਬੱਚਿਆਂ ਦਾ ਹੁੰਦਾ, ਹਰ ਇੱਕ ਬੰਦੇ ਦਾ ਹੁੰਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕਿਹਦੇ ਤੇ ਕਾਰਵਾਈ ਹੋਣੀ?
ਕਾਰਵਾਈ ਉਹਨਾਂ ਤੇ ਜਿਹਨੇ ਮੁੰਡਾ ਮਾਰਿਆ, ਜਿਹਨੇ ਚੈਟਿੰਗ ਹੋਈ, ਮੁੰਡਾ ਮਾਰਿਆ, ਉਹਨੇ ਕਿਹਾ ਜੰਪਿੰਗ ਕਰ, ਐਸਾ ਉਹਨੂੰ ਕਿਹਾ, ਉਹਨੂੰ ਚੈਟਿੰਗ ਦਿੱਤੀ ਸਾਰੀ ਆਪਾਂ, ਤੇ ਚੈਟਿੰਗ ਕੀਤੀ ਉਹਨੇ, ਜੋ ਵੀ ਕੀਤਾ।
ਜਿੱਥੇ ਚੈਟਿੰਗ ਹੋਈ ਹੈ,
ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਕਰਦੇ ਪਏ। ਕਿਉਂ ਨਹੀਂ ਕਰਦੇ ਪਏ ਕਾਰਵਾਈ? ਤੁਸੀਂ ਪੈਸੇ ਖਾਦੇ ਆ।
ਪੁਲਿਸ ਮੌਕੇ ਤੇ ਆਈ ਸੀ, ਛਾਣਬੀਣ ਕੀਤੀ?
ਇਹੀ ਕੱਲ ਨੂੰ ਕੁੜੀ ਦੇ ਘਰੋਂ ਕੋਈ, ਕੁੜੀ ਦੇ ਘਰੋਂ
ਜੇ ਕੁੜੀ ਦਾ ਮਰ ਜਾਂਦਾ ਕੋਈ, ਕੁੜੀ ਮਰ ਜਾਂਦੀ ਤੇ ਸਾਡਾ ਸਾਰਾ ਖਾਣਾ ਚੱਕਣਾ ਉਹਨਾਂ ਨੇ ਇਸ ਟਾਈਮ।
ਇਹ ਧੱਕਾ ਸ਼ਰੇਆਮ ਹੈ।
ਤੇ ਤੁਸੀਂ ਕਿੰਨੇ
ਧੱਕਾ ਸ਼ਰੇਆਮ ਹੈ। ਜੇ ਕੱਲ ਨੂੰ ਕੁੜੀ ਦੇ ਘਰ ਕੋਈ ਨਿੱਕੀ ਗੱਲਬਾਤ ਹੋ ਜਾਂਦੀ, ਤੁਸੀਂ ਇਹਦਾ ਮਤਲਬ ਮੁੰਡਿਆਂ ਦੇ ਸਾਰਾ ਟੱਬਰ ਚੱਕ ਲੈਣਾ ਸੀ। ਅੱਜ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਹੈ? ਇਹ ਧੱਕਾ ਨਹੀਂ ਚੱਲਣ ਦੇਣਾ ਅਸੀਂ। ਅਸੀਂ ਇਸ ਧੱਕੇ ਦੇ ਖਿਲਾਫ ਹੈ ਔਰ ਅਸੀਂ ਹੱਲੇ ਹੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਸਾਡੇ ਜੋ ਬਣਦੀ ਕਾਰਵਾਈ, ਸਾਡਾ ਜੋ ਪਰਚਾ ਦਰਜ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ।
ਜੇ ਤੁਹਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ ਤੇ ਕੀ ਕਰੋਗੇ?
ਉਹਦਾ ਦੇਖੋ ਜੀ, ਫਿਰ ਸੰਸਕਾਰ ਨਹੀਂ ਅਸੀਂ ਕਰਾਂਗੇ। ਜਦ ਤੱਕ ਅਸੀਂ ਸਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ, ਤਦ ਤੱਕ ਅਸੀਂ ਬੋਡੀ ਸਿਵਲ ਹਸਪੀਟਲ ਨਹੀਂ ਲੈਣੀ। ਠੀਕ ਹੈ, ਜਿਹੜਾ ਸ਼ਰੇਆਮ ਧੱਕਾ ਜਿਹੜੀ ਪੁਲਿਸ ਕਰਦੀ ਪਈ ਆ, ਅਸੀਂ ਉਹਦੇ ਖਿਲਾਫ ਹੈ ਜੀ।
ਜੋ ਮੁਲਾਜ਼ਮ ਸੀਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ?
ਬਹੁਤ ਕੀਤੀ ਹੈ।
ਬਹੁਤ ਕੀਤੀ ਹੈ ਜੀ। ਉਹ ਤਾਂ ਉਲਟਾ ਸਾਨੂੰ ਕਹਿ ਰਹੇ 302 ਦਾ ਪਰਚਾ ਅਸੀਂ ਤੁਹਾਡੇ ਦਿੰਨੇ ਆ ਜੀ।
ਸਾਡੇ ਤੇ ਪਰਚਾ ਪਾ ਰਹੇ ਸੀ ਉਹ।
ਪ੍ਰੈਸ਼ਰ ਜੀ।
ਸਾਡੇ ਤੇ ਪਰਚਾ ਪਾ ਰਹੇ।
ਉਹ ਤਾਂ ਸਾਡੇ ਤੇ।
ਕਿਸ ਚੀਜ਼ ਦਾ?
ਇਹਦੇ ਬਾਰੇ ਨਹੀਂ ਪਤਾ ਜੀ। ਉਹ ਸਾਨੂੰ ਕਹਿੰਦੇ ਅਸੀਂ ਤਾਂ ਤੁਹਾਡੇ ਤੇ ਕਾਰਵਾਈ ਕਰਦੇ ਆ ਜੀ। ਇਹ ਕਾਹਦੇ ਵਾਸਤੇ ਜੀ?
ਮੁੰਡਾ ਸਾਡਾ ਮਰਿਆ ਤੇ ਪਰਚਾ ਸਾਡੇ ਤੇ ਪਾ ਰਹੇ ਹੋ, ਹੈਨਾ? ਮੁੰਡਾ ਮੇਰਾ ਮਰ ਗਿਆ ਨਾ, ਮੇਰਾ ਮੁੰਡਾ ਮਰਿਆ ਤੇ ਮੇਰੇ ਤੇ ਪਰਚਾ ਪਾ ਰਹੇ 200 ਇਹ 302 ਦਾ, ਹੈਨਾ?
ਕਿੰਨੇ ਕਹੀ ਇਹ ਗੱਲ ਤੁਹਾਨੂੰ?
ਐਸਐਚਓ ਨੇ।
ਐਸਐਚਓ।
ਬਸਤੀ ਥਾਣੇ ਐਸਐਚਓ ਨੇ ਗੱਲ ਕਹੀ ਹੈ।
ਠੀਕ ਹੈ।
ਇਨਸਾਫ ਸਾਨੂੰ ਚਾਹੀਦਾ ਜੀ। ਅਸੀਂ ਬੇਨਤੀ ਬਾਰ-ਬਾਰ ਹੱਲੇ ਵੀ ਹੱਥ ਜੋੜ ਕੇ ਅਸੀਂ ਤੁਹਾਡੇ ਪ੍ਰੈਸ ਰਾਹੀਂ, ਅਸੀਂ ਸਾਰੀ ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਆ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਤੇ ਮੇਰੇ ਤੇ ਪਰਚਾ ਪਾ ਦੇਗਾ ਤੂੰ?
ਕੱਲ੍ਹ ਜੀ ਸਾਨੂੰ ਥਾਣੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਪਨ ਨਾਂ ਦਾ ਲੜਕਾ ਹੈ ਜਿਹੜਾ, ਉਮਰ ਉਹਦੀ 17 ਸਾਲ ਹੈ, ਜਿਹਨੇ ਆਪਣੀ ਜੀਵਨ ਲੀਲਾ ਨੂੰ ਕੱਲ੍ਹ ਸਮਾਪਤ ਕਰ ਲਿਆ ਸੀਗਾ, ਜਿਸ ਦੇ ਸੰਬੰਧ ਦੇ ਵਿੱਚ ਅੱਜ ਉਹਨਾਂ ਦੇ ਫਾਦਰ ਵੱਲੋਂ ਬਿਆਨ ਦਿੱਤਾ ਗਿਆ, ਜਿਨ੍ਹਾਂ ਦੇ ਬਿਆਨ ਦੇ ਆਧਾਰ ਤੇ ਅਸੀਂ 194 BNSS ਦੀ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਜਿਹੜਾ ਉਹਨਾਂ ਨੇ ਦੱਸਿਆ ਕਿ ਇਹਦੀ ਜਿਹੜੀ ਹੈ ਫਰੈਂਡਸ਼ਿਪ ਕਿਸੇ ਲੜਕੀ ਦੇ ਨਾਲ ਸੀ, ਉਸ ਸੰਬੰਧੀ ਅਸੀਂ ਜਿਹੜਾ ਅਰਪਨ ਜਿਹਦੀ ਡੈਥ ਹੋ ਚੁੱਕੀ ਹੈ, ਉਹਦਾ ਜਿਹੜਾ ਮੋਬਾਈਲ ਹੈ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ, ਜਿਹਨੂੰ ਅਸੀਂ FSL ਭੇਜ ਕੇ ਉਹਦੇ ਵਿੱਚੋਂ ਜੋ ਵੀ ਮੈਸੇਜ ਡਿਲੀਟ ਕੀਤੇ ਨੇ, ਉਸ ਤੋਂ ਬਾਅਦ ਜਿਹੜੀ ਰਿਪੋਰਟ ਆ ਜਾਂਦੀ ਹੈ, ਬਣਦੀ ਕਾਨੂੰਨੀ ਕਾਰਵਾਈ ਅਸੀਂ ਅਮਲ ਦੇ ਵਿੱਚ ਲਿਆਵਾਂਗੇ।